ਮੈਂ ਅਸਤੰਭਾ। ਸਤਿਗੁਰਾਂ ਦਾ ਇੱਕ ਬਚਨ ਹੈ, ਮੈਂ ਸਤ ਕੇ ਕਰ ਰਹੇ ਹਾਂ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ ਹੈ, ਹੈ ਹੈ ਸਭ ਜਗ ਭਇਓ, ਜੈ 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 ਸੁਨ ਲੋਕ। ਹਰ ਸਰੋਤਾ ਚਾਹੁੰਦਾ ਹੈ ਮੈਂ ਸਭ ਕੁਝ ਹੀ ਸੁਣ ਜਾਵਾਂ। ਗੁਰਬਾਣੀ ਦਾ ਪਾਠ ਹੁੰਦਾ ਹੈ ਜਾਂ ਸਿੱਖ ਇਤਿਹਾਸ ਹੁੰਦਾ ਹੈ। ਕੀਰਤਨ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਬੜੇ ਰੰਗ ਰਸ ਵਿੱਚ, ਪਿਆਰ ਵਿੱਚ ਉਹਨਾਂ ਨੇ ਆਪ ਨੂੰ ਸਾਨੂੰ ਕਰਵਾਇਆ। ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ, ਇਹ ਮਹਿਮਾ ਉੱਠ ਉੱਠ ਜਾਏ, ਕਿੰਨੇ ਆਏ ਪ੍ਰਚਾਰਕ, ਕਹਿੰਦੇ ਕਹਿੰਦੇ ਚੜ੍ਹਾਈ ਕਰ ਗਿਆ। ਕੇਤੇ ਆਖਣ ਆਖਣ ਪਾਏ, ਕੇਤੇ ਕਹਿ ਗਏ ਉੱਠ ਉੱਠ ਜਾਏ। ਕਹਿੰਦੇ ਨੇ ਜਿੰਨੇ ਅੱਜ ਤੱਕ ਬਣਾਏ ਨੇ, ਸਿਰਜੇ ਨੇ, ਏਤੇ ਕੀਤੇ ਇੰਨੇ ਹੀ ਹੋਰ ਕਰੇ ਤਾਂ ਆਖ ਨਾ ਸਕੇ। ਮਹਿਮਾ ਇਸ ਲਈ ਕਰਨੀ ਹੈ, ਇਸ ਨਾਲ ਮਹਿਮਾ ਤੇ ਪੂਰੀ ਨਹੀਂ ਹੋਣੀ, ਸਾਡਾ ਨਿਸਤਾਰਾ ਜ਼ਰੂਰ ਹੋ ਜਾਵੇਗਾ, ਸਾਡਾ ਪਾਰ ਉਤਾਰਾ ਜ਼ਰੂਰ ਹੋ ਜਾਵੇਗਾ, ਸਾਡੀ ਸਿੱਖੀ ਨੂੰ ਥੰਮੀ ਮਿਲੇਗੀ ਤਾਂ ਹੋਵੇਗੀ। ਸਿੱਖੀ ਦੇ ਮੁਨਾਰੇ ਸਾਨੂੰ ਦਿਸਦੇ ਨੇ ਕੌਣ? ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਵੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਹੋਰ ਕਿਹਾ ਪ੍ਰਤੀਕ, ਜਿਵੇਂ ਇੱਕ ਮਾਂ ਦਾ ਬੱਚਾ ਚੜ੍ਹਾਈ ਕਰ ਗਿਆ, ਚਾਰ ਸਾਲ ਦਾ, ਉਹਨੇ ਕੁੜਤਾ ਸਾਂਭ ਕੇ ਰੱਖਿਆ। ਉਹ ਕਦੀ ਜਦੋਂ ਜੀ ਕਰਦਾ ਹੈ ਸੂਟਕੇਸ ਚੋਂ ਕੱਢਦੀ ਤੇ ਉਹਨੂੰ ਵੇਖਦੀ ਹੈ, ਫਿਰ ਉੱਥੇ ਰੱਖ ਦਿੰਦੀ। ਹੁਣ।
ਭਲੀ ਭਾਂਤ ਜਾਣੂ ਕਰਵਾਇਆ ਸਿੱਖੀ ਦੇ ਸਿਧਾਂਤਾਂ ਬਾਰੇ ਪੂਰਨ ਵਿਸਤਾਰ ਦੇ ਨਾਲ, ਔਰ ਇਹਨਾਂ ਦਾ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਪਾਰ ਕੀਰਤਨ ਸੁਖਦਾਈ, ਸਭ ਤੇ ਊਤਮ ਹਰ ਕੀ ਕਥਾ। ਆਪ ਜੀ ਨੇ ਕਥਾ ਸਰਵਣ ਅਗਲੇ ਪਾਸੇ ਸਿੱਧਾ ਕਰਕੇ ਰੱਖਣਾ ਜੀ। ਦਰਵੇਸ਼ ਯੋਧਾ ਧਾਰ ਪਈਏ ਧਰਮ ਨਾ ਛੋੜੀਏ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਏ। ਬਾਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਗੁਰੂ।
ਇਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ।
ਤੋਂ ਖਿਮਾ ਮੰਗਦਾ, ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਸਾਰੀ ਸਾਧ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ।
ਹਾਂਜੀ, ਅੱਜ ਨਕੋਦਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਦੀਵਾਨ ਸਜਾਏ ਗਏ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂ, ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਕੋਦਰ ਸ੍ਰੀ ਗੁਰੂ ਸਿੰਘ ਸਭਾ ਵਿੱਚ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਮਨਾਇਆ ਗਿਆ ਹੈ, ਜਿਸ ਵਿੱਚ ਕੀਰਤਨ ਹੋਇਆ, ਗੁਰਬਾਣੀ ਦੀ ਕਥਾ ਹੋਈ, ਸੰਗਤਾਂ ਹੁੰਮ ਹੁਮਾ ਕੇ ਆਈਆਂ ਔਰ ਸ਼ਹੀਦਾਂ ਦੇ ਸਰਤਾਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਅਦੁੱਤੀ ਕੁਰਬਾਨੀ ਦਿੱਤੀ ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ। ਤੇ ਹਰ ਬੰਦਾ ਬਹੁਤ ਕੁਝ ਕਰਦਾ ਹੈ, ਜਿਵੇਂ ਬਾਣੀ 'ਚ ਲਿਖਿਆ ਹੈ, ਜੈਸੇ ਆਪਣੇ ਧਨੇ ਪ੍ਰਾਨੀ ਮਰਨ ਮਾਂਡੇ, ਆਪਣੇ ਧਨ ਵਾਸਤੇ ਮਰਨ ਤੱਕ ਜਾਂਦਾ ਹੈ, ਪਰਿਵਾਰ ਦੀ ਕੋਈ ਗੱਲ ਹੋਏ ਮਰਨ ਤੱਕ ਜਾਂਦਾ ਹੈ, ਲੇਕਿਨ ਸਰਬੱਤ ਦੇ ਭਲੇ ਵਾਸਤੇ, ਕਿਸੇ ਹੋਰ ਦੇ ਪ੍ਰਤੀਕਾਂ ਵਾਸਤੇ ਕੋਈ ਜ਼ਬਰ ਜ਼ੁਲਮ ਨਾ ਕਰੇ। ਏਡੀ ਵੱਡੀ ਸਲਤਨਤ ਨਾਲ ਐਡਾ ਵੱਡੀ ਟੱਕਰ ਲੈ ਲੈਣੀ, ਇਹ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਬਰਕਤ ਹੈ। ਮੈਂ ਸਮਝਦਾ ਇਹ ਠੀਕ ਹੈ ਕਿ ਇੱਕ ਦੀਵਾ ਸਾਰੀ ਰਾਤ ਜੋ ਸੂਰਜ ਕੰਮ ਕਰਦਾ, ਇੰਨੀ ਰੌਸ਼ਨੀ ਨਾ ਵੀ ਦੇ ਸਕੇ, ਪਰ ਰਾਤ ਜਿੰਨਾ ਹਨੇਰੇ ਨਾਲ ਲੜ ਸਕਦਾ ਉਹ ਲੜੇ, ਇੱਕ ਰਸਤਾ ਤੇ ਬਣਾ ਦਿੰਦਾ ਹੈ ਨਾ ਕਿ ਤੁਸੀਂ ਬੇਸ਼ੱਕ ਤੁਹਾਡੀ ਸ਼ਕਤੀ ਥੋੜ੍ਹੀ ਵੀ ਹੋਵੇ, ਤੁਹਾਡੇ ਕੋਲ ਧਨ ਵੀ ਨਾ ਹੋਵੇ, ਤੁਹਾਡੇ ਕੋਲ ਕੋਈ ਜ਼ਿਆਦਾ ਫੌਜਾਂ ਵੀ ਨਾ ਹੋਣ, ਲੇਕਿਨ ਜੇ ਅਕਾਲ ਪੁਰਖ ਤੁਹਾਡੇ ਨਾਲ ਹੈ, ਪਰਮਾਤਮਾ ਤੁਹਾਡੇ ਨਾਲ ਹੈ, ਫਿਰ ਵੱਡੇ ਤੋਂ ਵੱਡਾ ਕਾਰਜ ਜਿਹੜਾ ਉਹ ਤੁਹਾਡਾ ਹੋ ਸਕਦਾ ਹੈ। ਸਤਿਗੁਰਾਂ ਨੇ ਇੱਕ, ਮੈਂ ਸਮਝਦਾ, ਮਾਰਗ ਬਣਾ ਦਿੱਤਾ ਕਿ ਜੇਕਰ ਜਿਉਣਾ ਹੈ ਤੇ ਅਣਖ ਆਨ ਨਾਲ ਸਿਰ ਉੱਚਾ ਕਰਕੇ ਜੀਓ, ਮਰਨਾ ਹੈ ਤੇ ਇੰਜ ਮਰੋ ਕਿ ਲੋਕ ਸ਼ਹਾਦਤ ਕਹਿਣ, ਲੋਕ ਉਸ ਨੂੰ ਸਦਾ ਵਾਸਤੇ ਅਮਰ ਕਹਿਣ, ਲੋਕਾਂ ਦਾ ਭੈ ਮੁੱਕ ਜਾਏ, ਡਰ ਮੁੱਕ ਜਾਏ, ਉਹ ਸੱਚ ਦੇ ਨਾਲ ਖਲੋਣ ਜੋਗੇ ਹੋ ਜਾਣ, ਉਹ ਜ਼ੁਲਮ ਦੇ ਸਾਹਮਣੇ ਅੜਨ ਜੋਗੇ ਹੋ ਜਾਣ। ਇਹ ਦਾਤ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇਹ ਬਚਨ ਕਿ ਠੀਕਰ ਫੋਰ ਦਲੀ ਸਿਰ ਪ੍ਰਭ ਪੁਰ ਕੀਆ ਪਇਆਨ, ਤੇਗ ਬਹਾਦਰ ਸੇ ਕਿਰਿਆ ਕਰੀ ਨਾ ਕਿਨਹੂ ਆਨ। ਉਹਨਾਂ ਨੇ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜੀਅ ਜਿਨ ਕੀਆ। ਇਹ ਜੰਗ ਕਿਤੇ ਜ਼ਮੀਨ ਮੱਲਣ ਵਾਸਤੇ ਨਹੀਂ ਸੀ।
ਜਿਵੇਂ ਰਾਜਾ ਹੈ ਹਮਲਾ ਕਰਦੇ ਨੇ ਦੂਸਰੇ ਦਾ ਧਨ ਖੋਹਣ ਵਾਸਤੇ, ਜ਼ਮੀਨ ਖੋਹਣ ਵਾਸਤੇ, ਇਸਤਰੀਆਂ ਖੋਹਣ ਵਾਸਤੇ, ਜੰਗਾਂ ਹੁੰਦੀਆਂ ਰਹੀਆਂ, ਪਰ ਇਹ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਇੱਥੇ ਸਤਿਗੁਰੂ ਦੀ ਮਹਿਮਾ ਹੋਈ ਹੈ, ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹਨ। ਸਤਿਗੁਰੂ ਕਿਰਪਾ ਕਰੇ, ਸਾਰੀਆਂ ਸੰਗਤਾਂ ਨੂੰ ਸ਼ੁਭ ਪ੍ਰੇਰਨਾ ਮਿਲੇ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਅੱਜ ਨਕੋਦਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਜੀ ਗੁਰਦੁਆਰਾ ਸਿੰਘ ਸਾਹਿਬ ਦੀ ਸਮੂਹ ਸੰਗਤ ਨੇ ਇਕੱਠੇ ਰਲ ਕੇ ਉਪਰਾਲਾ ਕੀਤਾ, ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਮਨਾਇਆ ਗਿਆ। ਇਹ ਬਹੁਤ ਵਧੀਆ ਉਪਰਾਲਾ, ਜਿੱਥੇ ਭਾਈ ਜਸਵੰਤ ਸਿੰਘ ਜੀ ਪਰਵਾਨਾ ਜੀ ਨੇ ਕਥਾ ਨਾਲ ਸਾਰਿਆਂ ਨੂੰ ਨਿਹਾਲ ਕੀਤਾ। ਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਜ਼ਰੂਰ ਇਹ ਉਪਰਾਲਾ ਕਰਨਾ ਚਾਹੀਦਾ, ਜਿਹਦੇ ਨਾਲ ਸਾਨੂੰ ਸਾਡੇ ਬੱਚਿਆਂ ਨੂੰ ਸਾਡੀ ਇਤਿਹਾਸ ਬਾਰੇ ਪਤਾ ਲੱਗਦਾ। ਉੱਥੇ ਹੀ ਅੱਜ ਡਾਕਟਰ ਰਵਿੰਦਰਪਾਲ ਸਿੰਘ ਅ, ਚਾਵਲਾ ਜੀ ਨੇ ਇੱਕ ਪੁਸਤਕ ਵੀ ਰਿਲੀਜ਼ ਕੀਤੀ ਹੈ, ਦਰਵੇਸ਼ ਯੋਧੇ। ਉਹ ਵੀ ਉਹਨਾਂ ਦਾ ਬਹੁਤ ਵਧੀਆ ਉਪਰਾਲਾ, ਜਿਹਦੇ ਨਾਲ ਸਾਡੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਬੱਚੇ ਸੋਸ਼ਲ ਮੀਡੀਆ ਦੇ ਉੱਤੇ ਇਹ ਅ, ਆਪਣੇ ਇਤਿਹਾਸ ਨਾਲ ਘੱਟ ਜੁੜਦੇ ਆ ਤੇ ਹੋਰ ਚੀਜ਼ਾਂ ਨਾਲ ਜ਼ਿਆਦਾ ਜੁੜਦੇ ਆ, ਤੇ ਇਹਦੇ ਨਾਲ ਇਤਿਹਾਸ ਨਾਲ ਜੁੜਨਗੇ। ਤੇ ਮੈਂ ਸਾਰੇ ਸਮੂਹ ਸਿੱਖ ਸੰਗਤ ਨੂੰ ਇਹ ਵੀ ਬੇਨਤੀ ਕਰਦਾ ਕਿ ਇਸ ਸਮਾਗਮਾਂ ਤੇ ਬੱਚਿਆਂ ਨੂੰ ਘਰੇ ਨਾ ਛੱਡ ਕੇ ਆਇਆ ਕਰੋ, ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਆ ਕਰੋ, ਜੋ ਸੋ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਦਾ ਸਾਡਾ ਪਤਾ ਲੱਗੇ। ਸੋ ਜਦੋਂ ਇਤਿਹਾਸ ਸਰਵਣ ਕਰਨ ਤੋਂ ਬਾਅਦ ਘਰੇ ਵੀ ਜਾ ਕੇ ਜ਼ਰੂਰ ਪੁੱਛਿਆ ਕਰੋ ਕਿ ਤੁਸੀਂ ਕੀ ਸਰਵਣ ਕੀਤਾ। ਇਸ ਨਾਲ ਸਾਡੇ ਬੱਚਿਆਂ ਗੁਰੂ ਸੀ- ਅਹ, ਅਹ, ਗੁਰਸਿੱਖੀ ਨਾਲ ਜੁੜਨਗੇ ਤੇ ਆਪਣੇ ਇਤਿਹਾਸ ਦਾ ਪਤਾ ਲੱਗੇਗਾ।